ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੂਨ 84 ਦਾ ਘੱਲੂਘਾਰਾ ਬਹੁਤ ਸਾਰੇ ਲੋਕਾਂ ਨੇ ਉਹਨੂੰ ਆਪਣੇ ਪਿੰਡੇ ਤੇ ਹੰਢਾਇਆ, ਬਹੁਤ ਸਾਰਿਆਂ ਨੇ ਇਹਦਾ ਛੇਕ ਜਿਹੜਾ ਉਹ ਝੱਲਿਆ। ਇੱਕ ਛੋਟਾ ਘੱਲੂਘਾਰਾ ਜਿਹਨੂੰ ਕਹਿੰਦੇ ਨੇ, ਉਹ 1746 ਈਸਵੀ 'ਚ ਕਾਹਨੂੰਵਾਨ ਦੇ ਸੰਭ ਵਿੱਚ ਹੋਇਆ ਸੀ, ਜਦੋਂ ਦੀਵਾਨ ਲਖਪਤ ਰਾਏ ਜਿਹੜਾ ਹੈ ਉਹਨੇ ਠਾਣ ਲਈ ਸੀਗੀ ਇਹ ਸਿੱਖਾਂ ਨੂੰ ਮਾਰ ਮੁਕਾਉਣ ਦੀ, ਤੇ ਉੱਥੇ 11,000 ਦੇ ਕਰੀਬ ਸਿੱਖ ਸ਼ਹੀਦ ਹੋਏ ਸੀ। ਦੂਜਾ ਜਿਹਨੂੰ ਵੱਡਾ ਘੱਲੂਘਾਰਾ ਕਹਿੰਦੇ ਨੇ, 1762 ਈਸਵੀ 'ਚ ਹੋਇਆ ਸੀਗਾ, ਔਰ ਇਹ ਅਬਦਾਲੀ ਜਿਹੜਾ ਉਹ ਚੜ੍ਹ ਕੇ ਆਇਆ ਸੀ ਤੇ ਕੁੱਪ ਰਹੀੜਾ ਜਿਹੜਾ ਲੁਧਿਆਣੇ ਤੋਂ ਮਲੇਰਕੋਟਲੇ ਜਾਂਦਿਆਂ ਰਸਤੇ ਵਿੱਚ ਮਲੇਰਕੋਟਲੇ ਤੋਂ ਪਹਿਲਾਂ ਤੇ ਅਹਿਮਦਗੜ੍ਹ ਤੋਂ ਬਾਅਦ ਵਿੱਚ ਆਉਂਦਾ ਹੈ, ਇਹ ਹੁਣ ਮਲੇਰਕੋਟਲਾ ਜ਼ਿਲ੍ਹੇ ਵਿੱਚ ਪੈਂਦਾ ਹੈ। ਇੱਥੇ 30,000 ਸਿੱਖ ਸ਼ਹੀਦ ਹੋਇਆ ਸੀ। ਔਰ ਤੀਜਾ ਘੱਲੂਘਾਰਾ ਜਿਹੜਾ ਜੂਨ 1984 'ਚ ਵਾਪਰਿਆ, ਜਿੱਥੇ ਹਜ਼ਾਰਾਂ ਸਿੱਖ ਜਿਹੜੇ ਸੀ ਉਹਨਾਂ ਨੂੰ ਸਾਡੇ ਆਪਣੇ ਦੇਸ਼ ਦੀ ਭਾਰਤੀ ਫੌਜ ਨੇ ਬੰਬਾਂ ਦੇ ਨਾਲ ਉਡਾ ਦਿੱਤਾ, ਤੋਪਾਂ ਦੇ ਨਾਲ ਉਡਾ ਦਿੱਤਾ ਔਰ ਸਟੇਨ ਗੰਨਾਂ ਦੇ ਨਾਲ ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਹਿੰਦੁਸਤਾਨੀ ਫੌਜ ਤੋਪਾਂ ਟੈਂਕਾਂ ਦੇ ਨਾਲ ਉਹ ਆਉਂਦੀ ਆ ਤੇ ਗੁਰੂ ਅਰਜਨ ਦੇਵ ਜੀ ਦਾ ਜੋ ਸ਼ਹੀਦੀ ਵਾਲਾ ਦਿਨ ਹੈ ਉਹਨੂੰ ਚੁਣਦੀ ਹੈ। ਇਸ ਦਿਨ ਸਿੱਖ ਵੱਡੀ ਗਿਣਤੀ 'ਚ ਇਕੱਤਰ ਹੋਣਗੇ, ਹਜ਼ਾਰਾਂ ਸਿੱਖਾਂ ਦਾ ਕਤਲੇਆਮ ਕਰਨਾ ਸੌਖਾ ਹੋਏਗਾ ਤੇ ਇਹ ਗੁਰੂ ਜੀ ਦਾ ਸ਼ਹੀਦੀ ਦਿਨ ਦੇ ਮੌਕੇ ਦਾ ਇੱਕ ਫਾਇਦਾ ਉਠਾ ਕੇ ਹਕੂਮਤ ਜਿਹੜੀ ਹੈ ਸਮੇਂ ਦੀ, ਉਹ ਫੌਜ ਦੇ ਰਾਹੀਂ ਕਈ ਹਜ਼ਾਰ ਸਿੱਖਾਂ ਦਾ ਦਰਬਾਰ ਸਾਹਿਬ ਦੀ ਪਵਿੱਤਰ ਧਰਤੀ ਤੇ ਕਤਲੇਆਮ ਕਰਦੀ ਹੈ। ਔਰ ਇਹਦੇ ਨਾਲ ਨਾਲ 37 ਹੋਰ ਗੁਰਦੁਆਰਿਆਂ ਤੇ ਵੀ ਪੰਜਾਬ ਦੇ ਵਿੱਚ ਇਹ ਫੌਜ ਵੱਲੋਂ ਹਮਲਾ ਕੀਤਾ ਜਾਂਦਾ, ਕਿਉਂਕਿ ਸਾਰੇ ਗੁਰੂ ਘਰਾਂ ਦੇ ਵਿੱਚ ਉਸ ਦਿਨ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਜਿਹੜਾ ਪੁਰਬ ਹੈ ਉਹ ਮਨਾਇਆ ਜਾ ਰਿਹਾ ਹੁੰਦਾ ਤੇ ਸੰਗਤਾਂ ਵੱਡੀ ਗਿਣਤੀ 'ਚ ਉੱਥੇ ਪਹੁੰਚਦੀਆਂ ਨੇ। ਔਰ ਜੇ ਮੰਨ ਲਿਆ ਜਾਵੇ ਕਿ ਸਰਕਾਰ ਦਰਬਾਰ ਸਾਹਿਬ ਤੋਂ ਸੰਤ ਜੀ ਨੂੰ ਫੜਨਾ ਚਾਹੁੰਦੀ ਸੀ ਤੇ ਬਾਕੀ 37 ਗੁਰਦੁਆਰਿਆਂ ਵਿੱਚ ਤਾਂ ਕੋਈ ਸੰਤ ਜੀ ਨਹੀਂ ਸੀ ਲੁਕੇ ਹੋਏ, ਉਹਨਾਂ ਤੇ ਵੀ ਬਰਾਬਰ ਉਸੇ ਦਿਨ ਅਟੈਕ ਕੀਤਾ ਗਿਆ।
ਔਰ ਇਹ ਅਟੈਕ ਦਾ ਇੰਨਾ ਗਹਿਰਾ ਦਰਦ ਸੀ ਕਿ ਭਗਤ ਪੂਰਨ ਸਿੰਘ ਪਿੰਗਲਵਾੜੇ ਵਾਲੇ, ਜਿਨ੍ਹਾਂ ਨੇ ਕਿੰਨੇ ਹਜ਼ਾਰ ਪਾਗਲਾਂ, ਅਨਾਥਾਂ, ਵਿਧਵਾਵਾਂ, ਬੇਸਹਾਰਾ, ਹੈਂਡੀਕੈਪ ਲੋਕਾਂ ਨੂੰ ਪਾਲਿਆ, ਔਰ ਉਹਨਾਂ ਨੂੰ ਭਾਰਤ ਸਰਕਾਰ ਨੇ ਪਦਮ ਸ੍ਰੀ ਦਾ ਪੁਰਸਕਾਰ ਦੇ ਕੇ ਨਵਾਜਿਆ ਸੀ। ਤੇ ਭਗਤ ਜੀ ਨੂੰ ਇੰਨਾ ਦਰਦ ਹੁੰਦਾ ਕਿ ਇੱਕ ਪਾਸੇ ਉਹ ਕਹਿੰਦੇ ਨੇ, ਇੱਕ ਪਾਸੇ ਤੁਸੀਂ ਦਰਬਾਰ ਸਾਹਿਬ ਤੇ ਹਮਲਾ ਕਰਕੇ ਤੇ ਸਾਡੇ ਜਿਹੜੇ ਹਿਰਦੇ ਨੇ ਉਹਨਾਂ ਨੂੰ ਵਲੂੰਧਰਦੇ ਪਏ ਹੋ, ਤੇ ਦੂਜੇ ਪਾਸੇ ਤੁਸੀਂ ਸਾਨੂੰ ਅਵਾਰਡ ਦੇ ਕੇ ਸਨਮਾਨ ਦਿੰਦੇ ਪਏ ਹੋ। ਸਾਡਾ ਸਨਮਾਨ ਕਰ ਰਹੇ ਹੋ ਕਿ ਅਪਮਾਨ ਕਰ ਰਹੇ ਹੋ? ਤੇ ਉਹ ਇਸ ਸਨਮਾਨ ਨੂੰ, ਇਸ ਪਦਮ ਸ੍ਰੀ ਦੇ ਅਵਾਰਡ ਜਿਹੜਾ ਉਹਨੂੰ ਠੁਕਰਾ ਦਿੰਦੇ ਨੇ। ਉਹਨਾਂ ਨੇ ਇੱਕ ਚਿੱਠੀ ਲਿਖੀ ਉਸ ਵੇਲੇ ਰਾਸ਼ਟਰਪਤੀ ਨੂੰ, ਜਿਹੜੀ ਮੈਂ ਆਪ ਜੀ ਨੂੰ ਪੜ੍ਹ ਕੇ ਸੁਣਾਉਣਾ ਚਾਹਾਂਗਾ। ਉਹਨਾਂ ਨੇ ਲਿਖਿਆ ਕਿ ਇਸ ਘਟਨਾ ਦਾ ਜੋ ਦੁਖਦਾਈ ਅਸਰ ਸ੍ਰੀ ਦਰਬਾਰ ਸਾਹਿਬ ਦੀ ਦਰਸ਼ਨੀ ਡਿਉਢੀ ਅਤੇ ਅਕਾਲ ਤਖਤ ਸਾਹਿਬ ਦੀ ਇਮਾਰਤ ਤੇ ਪਿਆ ਹੈ, ਉਹ ਆਪ ਨੇ ਦੇਖ ਹੀ ਲਿਆ ਹੈ। ਇਹ ਰਾਸ਼ਟਰਪਤੀ ਨੂੰ ਪੱਤਰ ਲਿਖਿਆ ਜਾ ਰਿਹਾ ਭਗਤ ਪੂਰਨ ਸਿੰਘ ਵੱਲੋਂ ਕਿ ਇਸ ਘਟਨਾ ਦਾ ਦੁਖਦਾਈ ਅਸਰ ਸ੍ਰੀ ਦਰਬਾਰ ਸਾਹਿਬ ਦੀ ਦਰਸ਼ਨੀ ਡਿਉਢੀ ਅਤੇ ਅਕਾਲ ਤਖਤ ਸਾਹਿਬ ਦੀ ਇਮਾਰਤ ਤੇ ਪਿਆ ਹੈ, ਉਹ ਆਪ ਜੀ ਨੇ ਦੇਖ ਹੀ ਲਿਆ ਹੈ। ਸ੍ਰੀ ਦਰਬਾਰ ਸਾਹਿਬ ਵਿੱਚ ਆਈਆਂ ਸੰਗਤਾਂ, ਇਸਤਰੀਆਂ, ਮਰਦਾਂ, ਬੱਚਿਆਂ ਤੇ ਇਸ ਤਰ੍ਹਾਂ ਗੋਲੀ ਚਲਾਈ ਜਾਂਦੀ ਰਹੀ ਜਿਸ ਤਰ੍ਹਾਂ ਜ਼ਹਿਰੀਲੀ ਦਵਾਈ ਦੀ ਪਿਚਕਾਰੀ ਨਾਲ ਮੱਛਰ ਮਾਰੀਦਾ ਹੈ। ਉਹ ਅੱਗੇ ਜਾ ਕੇ ਲਿਖਦੇ ਆ ਕਿ ਮੈਂ ਇਹ ਕਹਿਣ ਲਈ ਮਜਬੂਰ ਹਾਂ ਕਿ ਫੌਜ ਨੇ ਇਖਲਾਕੀ ਗਿਰਾਵਟ ਦਾ ਸਬੂਤ ਦਿੱਤਾ ਹੈ ਤੇ ਵੈਰ ਭਾਵਨਾ ਨਾਲ ਇਸ ਤਰ੍ਹਾਂ ਕਾਰਵਾਈ ਕੀਤੀ ਹੈ ਜਿਵੇਂ ਸਿੱਖਾਂ ਦਾ ਖੁਰਾ ਖੋਜ ਮਿਟਾ ਦੇਣਾ ਹੋਵੇ। ਤੇ ਇਹ ਗੱਲ ਚਿੱਠੀ ਲਿਖ ਕੇ ਤੇ ਆਪਣਾ ਅਵਾਰਡ ਭਗਤ ਜੀ ਵਾਪਸ ਕਰ ਦਿੰਦੇ ਨੇ। ਇੱਕ ਕੌਮਾਂਤਰੀ ਸਿੱਖ ਚਿੰਤਕ ਡਾਕਟਰ ਗੁਰਭਗਤ ਸਿੰਘ, ਉਹਨਾਂ ਨੇ ਲਿਖਿਆ ਕਿ ਹਮਲਾ ਇੱਕ ਜ਼ਖਮ ਹੈ ਜੋ ਸਿੱਖ ਕੌਮ ਦੀ ਸਿਮਰਤੀ ਵਿੱਚੋਂ ਨਹੀਂ ਜਾ ਸਕਦਾ, ਇਹਨੂੰ ਭੁਲਾਇਆ ਨਹੀਂ ਜਾ ਸਕਦਾ। ਇਹ ਇੱਕ ਪੀੜ ਹੈ, ਇੱਕ ਕਸਕ ਹੈ ਜੋ ਕਦੇ ਮਿਟ ਨਹੀਂ ਸਕਦੀ। ਦੇਖੋ, ਦੇਸ਼ ਦੀ ਆਜ਼ਾਦੀ 'ਚ 90% ਕੁਰਬਾਨੀਆਂ ਸਿੱਖਾਂ ਦੀਆਂ ਨੇ। ਕਾਲੇ ਪਾਣੀ ਗਏ ਸਭ ਤੋਂ ਵੱਧ ਪੰਜਾਬੀ, ਫਾਂਸੀ ਚੜ੍ਹੇ ਸਭ ਤੋਂ ਵੱਧ ਸਿੱਖ, ਕਾਲੇ ਪਾਣੀ ਗਏ ਸਭ ਤੋਂ ਵੱਧ ਸਿੱਖ, ਫਿਰ ਸਭ ਤੋਂ ਵੱਧ ਕੁਰਬਾਨੀਆਂ ਪੰਜਾਬ ਦੀਆਂ, ਤੇ ਉਹਨਾਂ ਪੰਜਾਬ ਦੇ ਲੋਕਾਂ ਦਾ ਜਾਨੋਂ ਪਿਆਰਾ ਧਾਰਮਿਕ ਸਥਾਨ ਹੋਵੇ ਤੇ ਭਾਰਤ ਗੌਰਮੈਂਟ ਉੱਤੇ ਫੌਜ ਕੋਲੋਂ ਹਮਲਾ ਕਰਵਾ ਦੇਵੇ। ਇੱਕ ਟੈਲੀਗ੍ਰਾਫ ਲੰਡਨ ਦੀ ਅਖਬਾਰ ਹੈ, ਉਹਨੇ 15 ਜੂਨ 1984 ਨੂੰ ਲਿਖਿਆ ਸੀ ਕਿ ਅਕਾਲ ਤਖਤ ਨੂੰ ਦੇਖ ਕੇ ਇੰਜ ਲੱਗਦਾ ਹੈ ਜਿਵੇਂ ਇਸ ਨੂੰ ਬੰਬਾਂ ਨਾਲ ਉਡਾਇਆ ਗਿਆ ਹੋਵੇ। ਇਹ ਇਮਾਰਤ ਮਹਾਯੁੱਧ ਬਰਲਿਨ ਦੀਆਂ ਇਮਾਰਤਾਂ ਦੀ ਹੋਈ ਤਬਾਹੀ ਦਾ ਹੀ ਪ੍ਰਤੀਕ ਹੈ। ਸ੍ਰੀ ਦਰਬਾਰ ਸਾਹਿਬ ਸਮੂਹ 'ਚ ਹਰੇਕ ਇਮਾਰਤ ਗੋਲੀਆਂ ਦਾ ਸ਼ਿਕਾਰ ਹੋਈ ਹੈ ਤੇ ਹਵਾ 'ਚੋਂ ਇਸ ਭਿਆਨਕ ਤਬਾਹੀ 'ਚ ਹੋਈਆਂ ਮੌਤਾਂ ਦੀ ਬਦਬੂ ਹਾਲੇ ਵੀ ਆਉਂਦੀ ਹੈ। ਇਹ 6 ਜੂਨ ਨੂੰ ਅਟੈਕ ਦੀ ਸਮਾਪਤੀ ਹੁੰਦੀ ਹੈ ਤੇ ਇਹ 15 ਜੂਨ ਨੂੰ ਟੈਲੀਗ੍ਰਾਫ ਲੰਡਨ ਲਿਖ ਰਿਹਾ ਵੀ ਹਾਲੇ ਵੀ ਮੌਤਾਂ ਦੀ ਬਦਬੂ ਆਉਂਦੀ ਹੈ। ਦੇਖੋ, ਹਰ ਖੇਤਰ ਦੇ ਸਿੱਖਾਂ ਦੇ ਮਨਾਂ ਤੇ ਇਹਦਾ ਬਹੁਤ ਗਹਿਰਾ ਅਸਰ ਹੋਇਆ। ਹਜ਼ਾਰਾਂ ਸਿੱਖ ਇਸ ਅਸਰ ਤਹਿਤ ਜਿਹੜੇ ਫੌਜੀ ਸੀਗੇ, ਉਹਨਾਂ ਨੇ ਬਗਾਵਤ ਕਰ ਦਿੱਤੀ, ਉਹ ਬੈਰਕਾਂ ਛੱਡ ਕੇ ਆ ਗਏ। ਪੰਜਾਬ ਦੇ ਪਿੰਡਾਂ 'ਚ, ਸ਼ਹਿਰਾਂ 'ਚੋਂ ਸਿੱਖ ਜੱਥਿਆਂ ਦੇ ਰੂਪ ਵਿੱਚ ਦਰਬਾਰ ਸਾਹਿਬ ਵੱਲ ਨੂੰ ਵਹੀਰਾਂ ਘੱਤ ਕੇ ਚੱਲ ਪਏ। ਪਿੰਡਾਂ 'ਚ ਕਰਫਿਊ ਲਾ ਦਿੱਤਾ ਗਿਆ, ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਦੇਖਦਿਆਂ ਗੋਲੀ ਮਾਰਨ ਦਾ ਹੁਕਮ ਚਾੜ੍ਹਿਆ ਗਿਆ। ਔਰ ਸਰਦਾਰ ਹਰਿੰਦਰ ਸਿੰਘ ਖਾਲਸਾ, ਜਿਹੜੇ ਨਾਰਵੇ 'ਚ ਭਾਰਤੀ ਸਫੀਰ ਸੀ ਉਸ ਵੇਲੇ, ਭਾਰਤ ਦੇ ਰਾਜਦੂਤ ਸੀਗੇ ਉਹ ਨਾਰਵੇ ਦੇ ਵਿੱਚ, ਹਰਿੰਦਰ ਸਿੰਘ ਖਾਲਸਾ, ਉਹਨਾਂ ਨੇ ਕਿਹਾ ਕਿ ਜਦ ਮੈਨੂੰ ਪਤਾ ਲੱਗਿਆ ਕਿ ਉਸ ਦਰਬਾਰ ਸਾਹਿਬ ਤੇ ਫੌਜਾਂ ਚੜ੍ਹ ਆਈਆਂ ਜਿੱਥੇ ਅਰਦਾਸਾਂ ਕਰਕੇ ਅਸੀਂ ਇਹ ਰੁਤਬੇ ਪਾਏ ਆ, ਤਾਂ ਹਿਰਦਾ ਬਲੂੰਦਰਿਆ ਗਿਆ। ਤੇ ਹਰਿੰਦਰ ਸਿੰਘ ਖਾਲਸਾ ਲਿਖਦੇ ਨੇ, ਮੈਂ ਤੁਰੰਤ ਭਾਰਤ ਦੀ ਨੌਕਰੀ ਨੂੰ ਲੱਤ ਮਾਰ ਕੇ ਅਖਬਾਰਾਂ ਵੇਚ ਕੇ ਗੁਜ਼ਾਰਾ ਚਲਾਉਣ 'ਚ ਖੁਸ਼ੀ ਮਹਿਸੂਸ ਕੀਤੀ। ਪਰ ਇੰਨਾ ਜ਼ਿਆਦਾ ਗਹਿਰਾ ਅਸਰ ਉਸ ਵੇਲੇ ਸਿੱਖਾਂ ਦੇ ਮਨਾਂ ਤੇ ਸੀਗਾ ਦਰਬਾਰ ਸਾਹਿਬ ਤੇ ਹਮਲੇ ਦਾ। ਇੱਕ ਬੜਾ ਪ੍ਰਸਿੱਧ ਪੱਤਰਕਾਰ ਖੁਸ਼ਵੰਤ ਸਿੰਘ ਹੈ, ਉਹ ਕਹਿੰਦਾ, ਉਹਨੇ ਵੀ ਲਿਖਿਆ ਕਿ ਉਹਨੇ ਵੀ ਪਦਮ ਭੂਸ਼ਣ ਅਵਾਰਡ ਜਿਹੜਾ ਉਹਨੂੰ ਭਾਰਤ ਸਰਕਾਰ ਨੇ ਦਿੱਤਾ ਸੀ, ਦਰਬਾਰ ਸਾਹਿਬ ਤੇ ਹਮਲੇ ਦੇ ਰੋਸ ਵਜੋਂ ਉਹਨਾਂ ਨੇ ਵੀ ਇਹ ਅਵਾਰਡ ਵਾਪਸ ਕਰ ਦਿੱਤਾ। ਡਾਕਟਰ ਸਾਧੂ ਸਿੰਘ ਹਮਦਰਦ, ਅਜੀਤ ਅਖਬਾਰ ਦੇ ਜਿਹੜੇ ਫਾਊਂਡਰ, ਇਹਦੇ ਮੈਨੇਜਿੰਗ ਡਾਇਰੈਕਟਰ ਸੀਗੇ, ਇਹਦੇ ਫਾਊਂਡਰ ਸੰਪਾਦਕ ਸੀਗੇ, ਉਹਨਾਂ ਨੇ ਵੀ ਪਦਮ ਸ੍ਰੀ ਦਾ ਆਪਣਾ ਅਵਾਰਡ ਜੋ ਭਾਰਤ ਸਰਕਾਰ ਕੋਲੋਂ ਮਿਲਿਆ ਸੀ, ਉਹਨਾਂ ਨੇ ਵੀ ਇਸ ਰੋਸ ਵਜੋਂ ਵਾਪਸ ਕਰ ਦਿੱਤਾ ਸੀ। ਸੰਤਾਂ ਨੂੰ ਫੜਨ ਲਈ ਹੋਰ ਤਰੀਕੇ ਵੀ ਵਰਤੇ ਜਾ ਸਕਦੇ ਸੀ, ਜਿਵੇਂ ਘੇਰਾਬੰਦੀ ਕਰਕੇ, ਜਿਵੇਂ ਪਾਣੀ ਰੋਕ ਕੇ, ਰਸਦ ਸਪਲਾਈ ਬੰਦ ਕਰਕੇ, ਹੈ ਨਾ, ਆਪੇ ਹੀ ਸਮਾਂ ਪਾ ਕੇ ਅੰਦਰ ਰਾਸ਼ਨ ਪਾਣੀ ਮੁੱਕਦਾ ਤੇ ਕੋਈ ਰਾਹ ਬਣਦਾ। ਸ਼ਹੀਦੀ ਪੁਰਬ ਦਾ ਚੁਣਨਾ, ਇਹਦਾ ਕੀ ਮਕਸਦ ਹੋ ਸਕਦਾ? ਤਤਕਾਲੀ ਜਥੇਦਾਰ ਕਿਰਪਾਲ ਸਿੰਘ ਸੂਰੀਆ ਮੈਗਜ਼ੀਨ 'ਚ ਲਿਖਦੇ ਨੇ ਕਿ ਸਰਕਾਰ ਸਿੱਖ ਇਤਿਹਾਸ ਤਬਾਹ ਕਰਨਾ ਚਾਹੁੰਦੀ ਸੀ। ਹਮਲੇ ਤੋਂ 2 ਦਿਨ ਬਾਅਦ, ਜਦੋਂ ਹਮਲਾ ਹੋ ਕੇ ਬੰਦ ਹੋ ਗਿਆ, ਸੀਜ਼ ਫਾਇਰ ਹੈ ਤੇ ਬਾਅਦ ਵਿੱਚ ਕੋਈ ਗੱਲ ਨਹੀਂ ਬਣਦੀ, ਉਸ ਤੋਂ 2 ਦਿਨ ਬਾਅਦ ਜਿਹੜੀ ਸਿੱਖ ਰੈਫਰੈਂਸ ਲਾਇਬ੍ਰੇਰੀ ਹੈ ਉਹਨੂੰ ਅੱਗ ਲਾ ਕੇ ਸਾੜ ਦਿੱਤਾ ਗਿਆ। ਪੁਰਾਤਨ ਹੱਥ ਲਿਖਤਾਂ ਉਹਦੇ ਵਿੱਚ ਹੈ, ਖਰੜੇ ਉਹਦੇ ਵਿੱਚ ਹੈ, ਹੱਥ ਲਿਖਤ ਬੀੜਾਂ ਉਹਦੇ ਵਿੱਚ ਹੈ, ਜਨਮ ਸਾਖੀਆਂ ਉਹਦੇ ਵਿੱਚ ਨੇ, ਗੁਰੂ ਸਾਹਿਬਾਨ ਦੇ ਪੁਰਾਤਨ ਰਹਿਤਨਾਮੇ, ਹੁਕਮਨਾਮੇ ਉਹਦੇ ਵਿੱਚ ਨੇ। ਇਹ ਸਾਰਾ ਕੁਝ ਤਬਾਹ ਕਰ ਦਿੱਤਾ ਗਿਆ। ਕਿਉਂ? ਇਸ ਕਰਕੇ ਕਿ ਕਹਿੰਦੇ ਹੁੰਦੇ ਜਦੋਂ ਤੁਸੀਂ ਕੋਈ ਇਤਿਹਾਸ ਆਪਣਾ ਪੇਸ਼ ਕਰਦੇ ਹੋ ਤੇ ਉਹਦੇ ਪ੍ਰੂਫ ਚਾਹੀਦੇ ਨੇ, ਉਹਦੇ ਸਬੂਤ ਚਾਹੀਦੇ ਨੇ। ਇਹ ਸਾਰੇ ਖਰੜੇ ਉਹਦਾ ਸਬੂਤ ਸੀ। ਇਹ ਸਾਰਾ ਕੁਝ ਨੂੰ ਮਲੀਆਮੇਟ ਕਰ ਦਿੱਤਾ ਗਿਆ। ਇਹਦੇ ਪਿੱਛੇ ਮੰਦੀ ਭਾਵਨਾ ਸਿੱਖਾਂ ਪ੍ਰਤੀ, ਸਿੱਖ ਇਤਿਹਾਸ ਪ੍ਰਤੀ ਸਪਸ਼ਟ ਜਿਹੜੀ ਹੈ ਉਹ ਨਜ਼ਰ ਆਉਂਦੀ ਹੈ। ਔਰ ਇਹਦੇ ਪਿੱਛੇ ਕਈ ਕਾਰਨ ਹੋ ਸਕਦੇ ਨੇ। ਐਮਰਜੈਂਸੀ ਦਾ ਮੋਰਚਾ ਲੱਗਿਆ, ਸਾਰੇ ਲੀਡਰ ਹਿੰਦੁਸਤਾਨ ਦੇ ਖੁੱਡਾਂ ਵਿੱਚ ਵੜ ਗਏ ਤੇ ਇਹ ਪੰਜਾਬ ਦੇ ਸਿੱਖਾਂ ਨੇ, ਉਸ ਵੇਲੇ ਦੇ ਪੰਜਾਬ ਦੇ ਅਕਾਲੀ ਦਲ ਨੇ ਐਮਰਜੈਂਸੀ ਦੇ ਵਿਰੁੱਧ ਮੋਰਚਾ ਲਾ ਦਿੱਤਾ ਤੇ ਸਾਰੇ ਜੇਲ੍ਹਾਂ ਭਰ ਦਿੱਤੀਆਂ ਤੇ ਉਹ ਐਮਰਜੈਂਸੀ ਸਮੇਂ ਦੀ ਹਾਕਮ ਇੰਦਰਾ ਗਾਂਧੀ ਨੂੰ ਹਟਾਉਣੀ ਪਈ। ਉਹਦਾ ਰਾਜ ਭਾਗ ਵੀ ਜਾਂਦਾ ਰਿਹਾ ਬਾਅਦ ਵਿੱਚ। ਸੋ ਇਹ ਗੱਲ ਵੀ ਉਹ ਹਾਕਮ ਨੂੰ ਰੜਕਦੀ ਸੀ। ਕਪੂਰੀ ਮੋਰਚਾ ਲੱਗਿਆ ਕਿ ਅਸੀਂ ਪੰਜਾਬ ਦਾ ਪਾਣੀ ਸਾਡੇ ਕੋਲ ਆ ਪੂਰਾ ਨਹੀਂ ਹੈ, ਅਸੀਂ ਬਾਹਰ ਨਹੀਂ ਦੇਣਾ, ਤੇ ਉਹ SYL ਨਹਿਰ ਕੱਢਣ ਤੇ ਸਮੇਂ ਦਾ ਹਾਕਮ ਇੰਦਰਾ ਗਾਂਧੀ ਬਜਿੱਦ ਸੀ ਤੇ ਉਹ ਟੱਕ ਲਾਉਣ ਵਾਸਤੇ ਆ ਰਹੀ ਹੈ। ਸਮੇਂ ਦੇ ਮੁੱਖ ਮੰਤਰੀ ਸੋਨੇ ਦੀ ਕਹੀ ਚੱਕੀ ਫਿਰਦੇ ਨੇ ਤੇ ਸਿੰਘਾਂ ਦੇ ਉਹ ਮੋਰਚੇ, ਉਹ ਇਕੱਠ, ਉਹ ਜਜ਼ਬੇ ਅੱਗੇ ਝੁਕਣਾ ਪਿਆ ਤੇ ਹਾਕਮ ਨੂੰ ਰਸਤੇ ਵਿੱਚੋਂ ਵਾਪਸ ਮੁੜਨਾ ਪਿਆ। ਹਾਕਮ ਦੇ ਲਈ ਜੋ ਹੰਕਾਰੀ ਭਰੇ ਹੁੰਦੇ ਨੇ, ਬਹੁਤ ਵੱਡਾ ਇੱਕ ਉਹਨਾਂ ਲਈ ਇੱਕ ਜਿਹਨੂੰ ਕਹਿੰਦੇ ਆ ਵੀ ਬੇਇੱਜ਼ਤੀ ਵਾਲੀ ਗੱਲ ਸੀਗੀ। ਬਹੁਤ ਵੱਡਾ ਉਹਨਾਂ ਵਾਸਤੇ ਇੱਕ ਅਸਹਿ ਜਿਹੜਾ ਸਦਮਾ ਸੀਗਾ ਵੀ ਇਹ ਲੋਕ ਇੰਨੇ ਤਾਕਤਵਰ ਨੇ। ਸ਼ਾਇਦ ਇਹ ਸੋਚਿਆ ਹੋਵੇ ਕਿ ਇਹ ਤਾਕਤ ਹਰਿਮੰਦਰ ਸਾਹਿਬ ਤੋਂ ਲੈਂਦੇ ਨੇ, ਤਾਕਤ ਸ੍ਰੀ ਅਕਾਲ ਤਖਤ ਸਾਹਿਬ ਤੋਂ ਲੈਂਦੇ ਨੇ ਤੇ ਇਹਨਾਂ ਦੇ ਇਹ ਤਖਤ ਨੂੰ ਢਾਹ ਦਿਓ। ਬਿਲਡਿੰਗ ਢਾਹ ਦਿੱਤੀ ਗਈ, ਪਰ ਸੰਤਾ ਸਿੰਘ ਵਰਗਿਆਂ ਨੂੰ ਫਿਰ ਅਕਾਲ ਤਖਤ ਤੇ ਪੇਸ਼ ਹੋਣਾ ਪਿਆ। ਫਿਰ ਹਾਕਮ ਨੇ ਸੋਚਿਆ ਹੋਏਗਾ ਕਿ ਬਿਲਡਿੰਗ ਢਾਹ ਦਿੱਤੀ, ਅਕਾਲ ਤਖਤ ਤਾਂ ਫਿਰ ਕਾਇਮ ਹੈ। ਉਹਨਾਂ ਨੂੰ ਲੱਗਿਆ ਹੋਊਗਾ ਕਿ ਜਾਂ ਸਮਝਾਇਆ ਹੋਊ ਕਿਸੇ ਨੇ ਵੀ ਅਕਾਲ ਤਖਤ ਕੋਈ ਬਿਲਡਿੰਗ ਨਹੀਂ ਹੈ, ਅਕਾਲ ਤਖਤ ਇੱਕ ਕਨਸੈਪਟ ਹੈ, ਇੱਕ ਮਰਿਆਦਾ ਵਾ, ਇੱਕ ਸੰਸਥਾ ਵਾ, ਇੱਕ ਸੰਕਲਪ ਹੈ। ਇਹਨੂੰ ਢਾਇਆ ਨਹੀਂ ਜਾ ਸਕਦਾ, ਕਿਉਂਕਿ ਇਹ ਸਿੱਖਾਂ ਦੇ ਦਿਲਾਂ ਵਿੱਚ ਆ, ਹਿਰਦਿਆਂ ਵਿੱਚ ਹੈ। ਸੋ ਦਿਲਾਂ ਵਿੱਚੋਂ ਅਕਾਲ ਤਖਤ ਕੱਢਣ ਵਾਸਤੇ ਫਿਰ ਤੁਸੀਂ ਜੇ ਨੋਟ ਕਰੋ ਤੇ ਜਿਹੜਾ ਵਿਅਕਤੀਵਾਦ, ਜਿਹੜਾ ਗੁਰੂ ਡੰਮ, ਜਿਹੜਾ ਡੇਰਾਵਾਦ ਉੱਭਰਿਆ, ਇਹ ਸੰਨ 84 ਤੋਂ ਬਾਅਦ ਉੱਭਰਿਆ। ਅੱਜ ਅਨੰਦਪੁਰ ਸਾਹਿਬ ਦੇ ਆਲੇ ਦੁਆਲੇ ਦੇਖੋ ਤੁਸੀਂ, ਕੋਈ ਸਰਵੇ ਕਰਕੇ ਦੱਸੋ ਕਿ ਸੰਨ 84 ਤੋਂ ਪਹਿਲਾਂ ਕਿੰਨੇ ਡੇਰੇ ਸੀ ਤੇ ਅੱਜ ਕਿੰਨੇ ਸੌ ਡੇਰੇ ਜਿਹੜੇ ਆ ਉਹ ਬਣ ਚੁੱਕੇ ਨੇ। ਕਿ ਵਿਅਕਤੀਵਾਦ ਨਾਲ ਜੋੜ ਦਿਓ, ਗੁਰੂ ਡੰਮ ਨਾਲ ਜੋੜ ਦਿਓ, ਦੇਹਵਾਦ ਨਾਲ ਜੋੜ ਦਿਓ ਔਰ ਅਕਾਲ ਤਖਤ ਪੰਥ ਤੋਂ ਪਿੱਠ ਕਰਕੇ ਤੇ ਵਿਅਕਤੀ ਡੇਰਿਆਂ ਵੱਲ ਇਹਨਾਂ ਦਾ ਮੁੱਖ ਕਰ ਦਿਓ ਤੇ ਆਪੇ ਹੀ ਇਹ ਆਪਣੀ ਤਾਕਤ ਨਾਲੋਂ ਟੁੱਟ ਜਾਣਗੇ। ਸੋ ਇੱਦਾਂ ਦਾ ਬਹੁਤ ਕੁਛ ਜਿਹੜਾ ਉਹ ਵਾਪਰਿਆ, ਅਸੀਂ ਲੋਕਾਂ ਨੇ ਹੰਢਾਇਆ। ਫਿਰ 1 ਜੂਨ ਨੂੰ CRP ਵੱਲੋਂ ਗੋਲੀਬਾਰੀ ਹੁੰਦੀ ਹੈ 1984 'ਚ। 2 ਜੂਨ ਨੂੰ ਪੰਜਾਬ ਫੌਜ ਦੇ ਹਵਾਲੇ ਹੋ ਜਾਂਦਾ ਹੈ ਤੇ ਰਾਤ ਨੂੰ 8:30 ਵਜੇ ਸਮੇਂ ਦੀ ਹਾਕਮ ਇੰਦਰਾ ਗਾਂਧੀ ਦੇਸ਼ ਨੂੰ ਸੰਬੋਧਨ ਕਰ ਰਹੀ ਹੈ। ਉਹ ਜਿਹੜਾ ਸੰਬੋਧਨ ਹੈ ਉਹ 9:30 ਵਜੇ ਉਹਦਾ ਲਾਈਵ ਦਿਖਾਉਣਾ ਸ਼ੁਰੂ ਹੁੰਦਾ ਤੇ ਉਹਦੇ ਵਿੱਚ ਉਹ ਲੈਕਚਰ ਦੇ ਰਹੀ ਆ ਸ਼ਾਂਤੀ ਦਾ ਪਾਠ, ਪਰ ਅੰਦਰੋਂ ਹਮਲੇ ਦੀ ਤਿਆਰੀ ਹੋ ਰਹੀ ਹੈ। ਫਿਰ ਬੜੀ ਇੱਕ ਉਹ ਕਿਤਾਬ ਲਿਖੀ ਇੱਕ ਦਰਦ ਦੇ ਵਿੱਚ ਆ ਕੇ, ਮੈਨੂੰ ਹੁਣ ਇਸ ਵੇਲੇ ਬੋਲਦੇ ਬੋਲਦੇ ਨਾਮ ਵਿਸਰਿਆ। ਬੜੇ ਸਾਡੇ ਸਤਿਕਾਰਯੋਗ ਉਹ ਬਜ਼ੁਰਗ ਅੱਜ ਦੁਨੀਆ ਤੇ ਨਹੀਂ ਹੈ। ਉਹ ਨਨਕਾਣਾ ਸਾਹਿਬ ਦੇ ਮੈਨੇਜਰ ਵੀ ਰਹੇ, ਪਟਿਆਲੇ ਲਾਗੇ ਉਹਨਾਂ ਦਾ ਪਿੰਡ ਸੀ ਤੇ ਉਹਨਾਂ ਨੇ ਇੱਕ ਕਿਤਾਬ ਲਿਖੀ, ਕਿਉਂ ਕੀਤੋ ਵਿਸਾਹੋ, ਵੀ ਇਹਨਾਂ ਹਾਕਮਾਂ ਤੇ ਅਸੀਂ ਵਿਸ਼ਵਾਸ ਕਿਉਂ ਕਰ ਲਿਆ। ਜਦੋਂ ਚਾਬੀਆਂ ਦਾ ਮੋਰਚਾ ਲੱਗਿਆ ਤੇ ਅੰਗਰੇਜ਼ ਡਿਪਟੀ ਕਮਿਸ਼ਨਰ ਨੇ ਜਦੋਂ ਚਾਬੀਆਂ ਖੋਹ ਲਈਆਂ ਦਰਬਾਰ ਸਾਹਿਬ ਦੀਆਂ, ਮਕਸਦ ਇਹ ਸੀ ਵੀ ਗੁਰਦੁਆਰਾ ਸਟੇਟ ਵਿਦਇਨ ਸਟੇਟ ਹੈ ਤੇ ਇਹ ਗੁਰੂ ਘਰ ਦੇ ਰਾਹੀਂ ਰੀਆਰਗੇਨਾਈਜ਼ ਹੋ ਕੇ ਇਹ ਅੰਗਰੇਜ਼ਾਂ ਨੂੰ ਕੱਢ ਸਕਦੇ ਨੇ, ਇਹ ਸਮਰੱਥਾ ਇੱਥੋਂ ਲੈਂਦੇ ਨੇ ਤੇ ਉਹ ਉਹਦਾ ਕੰਟਰੋਲ ਆਪਣੇ ਕੋਲ ਕਰਨਾ ਚਾਹੁੰਦਾ ਸੀ ਇੱਕ ਮਹੰਤਾਂ ਦੇ ਰਾਹੀਂ, ਇੱਕ ਇਹਨਾਂ ਢੰਗ ਤਰੀਕਿਆਂ ਦੇ ਨਾਲ। ਤੇ ਚਾਬੀਆਂ ਖੋਹ ਲਈਆਂ, ਚਾਬੀਆਂ ਦਾ ਮੋਰਚਾ ਲੱਗ ਗਿਆ ਔਰ ਇੰਨਾ ਪ੍ਰੈਸ਼ਰ ਪਿਆ ਕਿ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੂੰ ਅਕਾਲ ਤਖਤ ਦੇ ਉੱਤੇ ਆਪ ਆ ਕੇ ਤੇ ਜਥੇਦਾਰ ਖੜਕ ਸਿੰਘ ਹੋਰਾਂ ਨੂੰ ਉਹ ਚਾਬੀਆਂ ਜਿਹੜੀਆਂ ਸੀ ਉਹ ਵਾਪਸ ਕਰਨੀਆਂ ਪਈਆਂ।
ਉਸ ਵੇਲੇ ਤਾਂ ਇਹ ਹਾਕਮ ਸਮੇਂ ਦੇ ਜਿਹੜੇ ਲੋਕ ਸੀ, ਮਹਾਤਮਾ ਗਾਂਧੀ, ਇਹਨਾਂ ਨੇ ਟੈਲੀਗ੍ਰਾਮ ਦਿੱਤੀ ਕਿ ਆਜ਼ਾਦੀ ਦੀ ਪਹਿਲੀ ਜੰਗ ਜਿੱਤ ਲਈ ਗਈ ਹੈ ਔਰ ਬੜੇ ਇਹਨਾਂ ਦੇ ਨਾਲ ਵਾਅਦੇ ਕੀਤੇ ਸਾਡੇ ਪੰਜਾਬੀਆਂ ਪੰਜਾਬ ਨਾਲ ਕਿ ਤੁਹਾਨੂੰ ਤੁਹਾਡਾ ਰਾਜ ਭਾਗ ਜੇ ਸਾਡਾ ਮੁੜਦਾ ਤੇ ਇਹ 'ਚ ਸਭ ਤੋਂ ਵੱਡਾ ਯੋਗਦਾਨ ਤੁਹਾਡਾ ਹੋਏਗਾ, ਤੁਹਾਨੂੰ ਇੱਕ ਖਿੱਤਾ ਦਿੱਤਾ ਜਾਏਗਾ ਜਿੱਥੇ ਬੈਠ ਕੇ ਤੁਸੀਂ ਇਸ ਆਜ਼ਾਦੀ ਦਾ ਨਿੱਘ ਮਾਣੋਗੇ, ਤੁਹਾਡੀ ਆਜ਼ਾਦੀ ਹੋਏਗੀ, ਤੁਹਾਡੇ 'ਚ ਕੋਈ ਦਖਲਅੰਦਾਜ਼ੀ ਨਹੀਂ ਹੋਏਗੀ। ਪਰ ਇਹਦੇ ਵਿੱਚ ਵੀ ਚਲਾਕੀ ਕੀਤੀ ਗਈ, ਜਿੱਥੇ ਸਿੱਖਾਂ ਨੇ ਅਬਦਾਲੀ, ਨਾਦਰ ਸਾਹਿਬ ਵਰਗੇ ਭਜਾ ਕੇ ਰਾਜ ਕੀਤਾ, ਵੰਡ ਵੇਲੇ ਉਹਨੂੰ ਉਜਾੜ ਦਿੱਤਾ ਗਿਆ। ਵੰਡ ਵੇਲੇ ਅਸੀਂ ਵੀ ਗਲਤੀਆਂ ਕੀਤੀਆਂ ਕਿ ਅਸੀਂ ਉਦੋਂ ਆਪਣੇ ਰਾਜ ਭਾਗ ਦੀ ਵਾਪਸ ਲੈਣ ਦੀ ਗੱਲ ਕਰਨੀ ਚਾਹੀਦੀ ਸੀ, ਜਿੰਨਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ ਸੀ, ਕਿਉਂਕਿ ਅੰਗਰੇਜ਼ਾਂ ਨੇ ਖੋਹਿਆ ਸੀ ਤੇ ਅੰਗਰੇਜ਼ਾਂ ਨੇ ਵਾਪਸ ਕਰਨਾ ਸੀ। ਪਰ ਉਸ ਵੇਲੇ ਕਿਉਂ ਕੀਤੋ ਵਿਸਾਹੁ, ਅਸੀਂ ਵਿਸ਼ਵਾਸ ਕਰ ਲਿਆ, ਸਾਡੀ ਕੌਮ ਨੇ, ਸਾਡੇ ਲੀਡਰਾਂ ਨੇ ਵਿਸ਼ਵਾਸ ਕਰ ਲਿਆ ਤੇ ਸਾਨੂੰ ਮਿਲਿਆ ਕਿ ਵੰਡ ਦੇ ਵਿੱਚ 10 ਲੱਖ ਪੰਜਾਬੀਆਂ ਦੀ ਜਾਨ ਚਲੀ ਗਈ, ਉਹ ਮੌਤ ਦੇ ਮੂੰਹ ਤਾੜ ਦਿੱਤੇ ਗਏ। 1947 'ਚ ਅਜੇ ਦੇਸ਼ ਆਜ਼ਾਦ ਹੋਏ ਨੂੰ 2 ਮਹੀਨੇ ਵੀ ਨਹੀਂ ਹੋਏ ਤੇ ਸਿੱਖਾਂ ਨੂੰ ਜਰਾਇਮ ਪੇਸ਼ਾ ਕ੍ਰਿਮੀਨਲ ਕੌਮ ਜਿਹੜੀ ਆ ਉਹ ਐਲਾਨ ਕਰ ਦਿੱਤਾ ਗਿਆ। ਹਾਂਜੀ, ਜੇ ਪੰਜਾਬੀ ਸੂਬਾ, ਜਿਹੜੇ ਕਹਿੰਦੇ ਤੁਹਾਨੂੰ ਆਜ਼ਾਦੀ ਵਾਸਤੇ ਇੱਕ ਖਿੱਤਾ ਦੇਵਾਂਗੇ, ਜੇ ਉਹਨਾਂ ਕੋਲ ਆਪਣਾ ਪੰਜਾਬੀ ਸੂਬਾ ਲੈਣ ਲਈ ਮੰਗ ਕੀਤੀ ਤਾਂ ਉਹਦੇ ਵਾਸਤੇ ਵੀ ਮੋਰਚਾ ਲਾਉਣਾ ਪਿਆ, ਜੇਲ੍ਹਾਂ 'ਚ ਜਾਣਾ ਪਿਆ। ਤੇ ਜੇ ਮੋਰਚਾ ਲਾਇਆ, ਜੇਲ੍ਹਾਂ 'ਚ ਗਏ, ਪ੍ਰੈਸ਼ਰ ਬਣਾਇਆ ਤੇ ਜੇ ਪੰਜਾਬ ਮਿਲਿਆ ਤੇ ਉਹ ਵੀ ਲੰਗੜਾ ਮਿਲਿਆ। ਪੰਜਾਬੀ ਇਲਾਕੇ ਬੋਲਦੇ ਖੋਹ ਲਏ ਗਏ, ਚੰਡੀਗੜ੍ਹ ਖੋਹ ਲਿਆ ਗਿਆ, ਭਾਖੜਾ ਖੋਹ ਲਿਆ ਗਿਆ, ਸਾਡੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਖੋਹ ਲਈ ਗਈ। ਔਰ ਡਾਕਟਰ ਅਮਨਪ੍ਰੀਤ ਸਿੰਘ ਗੁਰਪੁਰ ਵਾਸੀ, ਮੇਰਾ ਪੁੱਤਰ, ਜਿਹੜਾ 2021 'ਚ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ, ਉਹਨੇ 15 ਅਗਸਤ 2020 ਨੂੰ ਲਿਖਿਆ ਆਜ਼ਾਦੀ ਵਾਲੇ ਦਿਨ ਕਿ ਵੰਡ ਕੇ ਪੰਜ ਆਬ ਨੂੰ ਕਿੰਜ ਦੇਵਾਂ ਵਧਾਈ, ਖੂਨ ਹੀ ਖੂਨ ਸੀ ਕਿੰਨਿਆਂ ਪੱਤ ਗਵਾਈ, ਕਿੰਨੇ ਸੁਹਾਗ ਮਿਟ ਗਏ ਪੁੱਤ ਮਾਵਾਂ ਦੀ ਸ਼ਾਮਤ ਆਈ, ਚੱਲੀ ਜੋ ਹਨੇਰੀ ਏ ਘਰ ਦੇ ਚਿਰਾਗ ਜਾਵੇ ਬੁਝਾਈ। ਭੁੱਲ ਗਏ ਸਵਾਰਥੀ ਲੋਕ ਮੇਰੇ, ਕਿਉਂ ਭੁੱਲ ਗਏ ਮੇਰੇ ਭਾਈ, ਤੁਹਾਨੂੰ ਮੁਬਾਰਕ ਹੋਵੇ ਆਜ਼ਾਦੀ, ਸਾਡੇ ਲੇਖੇ ਨਾ ਅਜੇ ਆਈ। ਅਸੀਂ ਉਦੋਂ ਵੀ ਗੁਲਾਮ, ਅਸੀਂ ਅੱਜ ਵੀ ਗੁਲਾਮ। ਫਿਰ ਉਹਨੇ ਇੱਕ 2020 ਚ 14 ਅਗਸਤ ਨੂੰ ਇਸ ਤੋਂ ਇੱਕ ਦਿਨ ਪਹਿਲਾਂ ਲਿਖਿਆ, ਕੌਣ ਕਿਤੇ ਕੋਈ ਵਿਛੜਿਆਂ ਨੂੰ ਆਣ ਕੇ ਮਿਲਾਵੇਗਾ। ਕੋਈ ਪਾਕਿਸਤਾਨ 'ਚ ਰਹਿ ਗਿਆ, ਕੋਈ ਇੱਧਰ ਆ ਗਿਆ, ਇੱਧਰ ਰਹਿ ਗਿਆ। ਕੌਣ ਕਿਤੇ ਕੋਈ ਵਿਛੜਿਆਂ ਨੂੰ ਆ ਕੇ ਮਿਲਾਵੇਗਾ, ਕੌਣ ਫਰਿਸ਼ਤਾ ਇਹਨਾਂ ਭੈੜੀਆਂ ਹੱਦਾਂ ਨੂੰ ਮਨ ਚੋਂ ਮਿਟਾਵੇਗਾ। ਸੋ ਇਹ ਇੱਕ ਦਰਦ ਇੱਕ ਜਾਣਕਾਰੀ ਮੇਰਾ ਸਾਂਝਾ ਕਰਨ ਨੂੰ ਦਿਲ ਕੀਤਾ। ਮੈਂ ਗੱਡੀ 'ਚ ਬੈਠਾ ਬੈਠਾ, ਅੱਜ ਤਬੀਅਤ ਵੀ ਢਿੱਲੀ ਸੀ, ਸਫ਼ਰ ਵੀ ਲੰਬਾ ਸੀ, ਬਠਿੰਡਾ ਤੋਂ ਮਲੋਟ, ਮਲੋਟ ਤੋਂ ਅੱਗੇ ਔਲਖ, 50 ਟੀਚਰਾਂ ਦੀ ਇੱਕ ਉੱਥੇ ਕਾਰਜਸ਼ਾਲਾ ਸੀ। 3.5 ਘੰਟੇ ਬੋਲ ਕੇ ਮੈਂ ਵਾਪਸ ਪਰਤਿਆ ਤੇ ਮੈਂ ਸੋਚਿਆ ਗੱਡੀ 'ਚ ਬੈਠਾ ਬੈਠਾ ਇਹ ਵੀ ਇੱਕ ਮਨ ਦਾ ਉਬਾਲ ਮੈਂ ਪੇਸ਼ ਕਰ ਦਿਆਂ। ਤੋ ਅੱਗੇ ਦਰਬਾਰ ਸਾਹਿਬ ਦੀ ਹੱਡ ਬੀਤੀ ਜਿਹੜੀ ਮੈਂ ਖੁਦ ਪਿੰਡੇ ਤੇ ਹੰਢਾਈ ਹੈ, ਮੈਂ ਉਹਦੇ ਅੰਦਰ ਸੀ 84 ਦੇ ਹਮਲੇ ਵੇਲੇ। ਉਹ ਵੱਖਰੇ ਤੌਰ ਤੇ ਇੱਕ ਓਂਕਾਰ ਜਿਹੜਾ ਚੈਨਲ ਹੈ ਕਰਨਾਲ ਦਾ, ਉਹ ਮੈਂ ਤੁਹਾਡੀ ਸੇਵਾ 'ਚ ਰੱਖ ਚੁੱਕਾ ਹਾਂ ਫੇਸਬੁੱਕ ਦੇ, YouTube ਦੇ ਰਾਹੀਂ। ਔਰ ਇੱਕ ਜਿਹੜਾ ਚੜ੍ਹਦੀ ਕਲਾ ਪਟਿਆਲੇ ਵਾਲਾ ਚੈਨਲ ਹੈ, ਉਹਨਾਂ ਦਾ ਵੀ ਮੈਂ ਪੋਸਟ ਕਰ ਚੁੱਕਾ ਹਾਂ, ਉੱਥੇ ਵਿਸਤਾਰਤ ਜਾਣਕਾਰੀ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਭੁੱਲਾਂ ਚੁੱਕਾਂ ਦੀ ਮਾਫੀ। ਚੜ੍ਹਦੀ ਕਲਾ, ਸਰਬ ਸੁੱਖ ਹੋਵੇ, ਸਰਬੱਤ ਦਾ ਭਲਾ, ਧਰਮ ਕਾ ਜੈਕਾਰ, ਪੰਥ ਕੀ ਜੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।